ਜੀ, ਕੀ ਨਾਮ ਆ?
ਗਿਆਨ ਸਿੰਘ ਜੀ।
ਕਿਹੜਾ ਪਿੰਡ ਹੈ ਜੀ?
ਹਰੀ ਨਗਰ ਖੇੜਕੀ ਜੀ।
ਜੋ ਅੱਜ ਦਾ ਕੀ ਗੱਲਬਾਤ ਹੋਈ ਸੀ ਇੱਥੇ ਅੱਜ?
ਅੱਜ ਪੰਚਾਇਤੀ ਇਕੱਠ ਤਾ ਜੀ, ਜਾਹਲਾਂ ਵੱਲੋਂ ਕਰਿਆ ਹੋਇਆ ਸੀ ਜੀ। ਜਵਾਕਾਂ ਦੇ ਤੌਰ ਤੇ ਜੀ।
ਜੀ।
ਇਹ ਆਪਣਾ ਅਮਨਦੀਪ ਸਿੰਘ ਜੀ।
ਜੀ।
ਤੇ ਤਰਸੇਮ ਸਿੰਘ ਜੀ।
ਜੀ।
ਹਾਂ, ਇਹਦੇ ਬਾਰੇ ਮਤਲਬ ਇਕੱਠ ਰੱਖਿਆ ਹੋਇਆ ਸੀ। ਮੇਰੀ ਸਿਸਟਰ ਉਰੇ ਵਿਆਹੀ ਹੋਈ, ਉਹਨਾਂ ਦੇ ਬੱਚੇ ਨੇ ਇਹ।
ਜੀ।
ਹਾਂ, ਪੰਚਾਇਤ ਵੱਲੋਂ ਜੋ ਵੀ ਮਤਲਬ ਫੈਸਲਾ ਕਰਿਆ, ਉਹ ਵੀ ਇਹ ਆਪਦੀ ਜਗ੍ਹਾ 'ਚ ਇਹਨਾਂ ਨੂੰ ਹੱਕ ਦਵਾਇਆ ਜੀ।
ਜੀ। ਜੀ।
ਬੱਚੇ ਉੱਥੇ ਬਿਠਾਏ ਨੇ ਜੀ।
ਜੀ।
ਪੰਚਾਇਤ ਵੱਲੋਂ ਬਿਠਾਏ ਗਏ ਨੇ ਜੀ।
ਕੀ ਤੁਹਾਡੇ ਪਿੰਡ ਤੋਂ ਵੀ ਪੰਚਾਇਤ ਆਈ ਸੀ?
ਹਾਂਜੀ, ਪਿੰਡ ਤੋਂ ਵੀ ਪੰਚਾਇਤ ਆਈ ਤੀ ਉਹਨਾਂ ਸਰਪੰਚ ਸਾਹਿਬ ਨੇ ਬੁਲਾਈ ਤੀ ਇੱਥੋਂ ਦੇ ਨੇ।
ਜੀ।
ਹਾਂਜੀ।
ਤੇ ਤੁਸੀਂ ਪਿੰਡ ਜਾਹਲਾਂ ਦੇ ਵਿੱਚ ਆ ਕੇ ਪਿੰਡ ਨਿਵਾਸੀਆਂ ਨੇ ਤੁਹਾਡਾ ਸਹਿਯੋਗ ਕਿੰਨਾ ਕੀਤਾ?
ਪੂਰੇ ਪਿੰਡ ਨੇ ਸਹਿਯੋਗ ਦਿੱਤਾ ਜੀ। ਉਹ ਪੂਰੀ ਸੰਗਤ ਨਾਲ ਤੀ, ਘੱਟੋ ਘੱਟ 400 ਬੰਦਾ ਹੋਣਾ ਜੀ।
ਜੀ।
ਹਾਂਜੀ, ਹਾਂਜੀ।
ਕੋਈ ਥਾਣੇ ਦੇ ਵਿੱਚ ਕਿਤੇ ਦਰਖਾਸਤ ਤੁਸੀਂ ਦਈ ਆਪਣੀ?
ਹਾਂ, ਪਹਿਲਾਂ ਦਿੱਤੀ ਹੋਈ ਤੀ ਜੀ ਦਰਖਾਸਤ।
ਜੀ।
ਤੇ ਹੁਣ ਵੀ ਪੰਚਾਇਤ ਵੱਲੋਂ ਵੀ ਸਾਰਾ ਕੰਮ ਹੋਇਆ ਜੀ।
ਜੀ।
ਜੋ ਪੰਚਾਇਤ ਨੇ ਕਰਿਆ ਸਾਨੂੰ ਮਨਜ਼ੂਰ ਆ।
ਜੀ। ਹੁਣ ਤੁਸੀਂ
ਜੋ ਵੀ ਨਗਰ, ਮਤਲਬ ਸਾਰਾ ਨਗਰ ਨਾਲ ਆ ਜੀ।
ਹੁਣ ਤੁਸੀਂ ਨਗਰ ਨਿਵਾਸੀਆਂ ਨੂੰ, ਪਿੰਡ ਨਿਵਾਸੀਆਂ ਨੂੰ ਕੀ ਕਹਿਣਾ ਚਾਹੁੰਦੇ ਹੋ ਅਪੀਲ?
ਨਗਰ ਨਿਵਾਸੀਆਂ ਦਾ ਬਹੁਤ ਬਹੁਤ ਧੰਨਵਾਦ। ਬਹੁਤ ਵਧੀਆ ਉਹਨਾਂ ਨੂੰ ਬੱਚਿਆਂ ਨੂੰ ਮਤਲਬ ਜਗ੍ਹਾ ਦੇਤੀ ਵਸਣ ਵਾਸਤੇ ਆਪਦਾ, ਜਾਂ ਇੱਥੇ ਹੀ ਰਹਿਣਗੇ।
ਜੀ।
ਪਿੰਡ ਦਾ ਸਾਥ ਇਹਨਾਂ ਦੇ ਨਾਲ ਆ ਜੀ।
ਪਿੰਡ ਨਿਵਾਸੀਆਂ ਨੇ ਤੁਹਾਨੂੰ ਭਰੋਸਾ ਦਵਾਇਆ ਵੀ ਅਸੀਂ ਤੁਹਾਡੇ ਨਾਲ ਆ?
ਪਿੰਡ ਨਿਵਾਸੀਆਂ ਨੇ ਪੂਰਾ ਭਰੋਸਾ ਦਵਾਇਆ। ਪੂਰਾ ਪਿੰਡ ਨਾਲ ਤੀ ਜੀ, ਪੂਰਾ ਕੱਲਾ ਕੱਲਾ ਬੱਚਾ ਪਿੰਡ ਦਾ ਨਾਲ ਆ। ਘੱਟੋ ਘੱਟ 400-500 ਬੰਦੇ ਦੇ ਸਾਈਨ ਵੀ ਹੋਏ ਨੇ ਜੀ। ਕੱਲੇ ਕੱਲੇ ਬੰਦੇ ਨੇ ਸਾਈਨ ਕਰੇ ਨੇ। ਪੂਰਾ ਮਤਲਬ ਅੜ ਕੇ ਸਾਰੀ ਪੰਚਾਇਤ ਨੇ ਪੂਰਾ ਸਾਥ ਦਿਆ ਜੀ, ਪੂਰਾ ਸਾਥ ਦਿਆ। ਪੂਰਾ ਪਿੰਡ ਆ ਕੇ ਬੱਚਿਆਂ ਨੂੰ ਘਰੇ ਸਮਾਨ ਧਰਾ ਕੇ ਗਿਆ, ਬੈਠ ਕੇ ਪੂਰਾ ਬੱਚਿਆਂ ਦਾ ਸਹਿਯੋਗ ਕਰਿਆ ਜੀ। ਤੇ ਬਹੁਤ ਵਧੀਆ ਪਿੰਡਾਂ ਦੇ ਲੋਕ ਨੇ ਜੀ, ਬਹੁਤ ਵਧੀਆ ਮਦਦ ਸਾਡੀ ਕਰੀ ਆ ਤੇ ਬਹੁਤ ਵਧੀਆ ਉਹਨਾਂ ਨੇ ਮਤਲਬ ਸਾਨੂੰ ਸਾਥ ਦਿਆ ਤੇ ਬੱਚਿਆਂ ਦੇ ਵੀ ਸਿਰ 'ਤੇ ਹੱਥ ਰੱਖਿਆ ਵੀ ਭਾਈ ਅਸੀਂ ਤੁਹਾਡੇ ਨਾਲ ਆ। ਬਹੁਤ ਜ਼ਿਆਦਾ ਮਤਲਬ ਸਹਿਯੋਗ ਆ, ਆਂਢ ਗੁਆਂਢ ਸਭ ਪਬਲਿਕ ਦਾ ਪੂਰਾ ਵਧੀਆ ਸਹਿਯੋਗ ਸਾਨੂੰ ਮਿਲਿਆ। ਬੱਚਿਆਂ ਨੂੰ ਹੱਕ ਦਵਾਇਆ। ਪੂਰੀ ਪੰਚਾਇਤ, ਪੂਰਾ ਸੰਗਤ ਪਿੰਡ ਦੀ ਪੂਰੀ ਸੰਗਤ ਨਾਲ ਆ ਜੀ। ਪੂਰਾ ਪਿੰਡ ਨਗਰ ਖੇੜਾ ਪੂਰਾ ਨਾਲ ਆ ਜੀ। ਕੋਈ ਦਿੱਕਤ ਨਹੀਂ ਬੱਚਿਆਂ ਨੂੰ। ਪੂਰਾ ਮਤਲਬ ਆਪਦੇ ਘਰ ਬਿਠਾ ਤੇ ਪਲਾਟ 'ਚ ਬੈਠੇ ਨੇ ਜੀ ਉਹ। ਮੈਂ ਨਗਰ ਨਿਵਾਸੀਆਂ ਨੂੰ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਆ, ਬਹੁਤ ਧੰਨਵਾਦੀ ਹਾਂ ਸੰਗਤ ਦਾ ਵੀ ਮੇਰੀ ਸਿਸਟਰ ਤੇ ਬੱਚਿਆਂ ਨੂੰ ਇੱਥੇ ਬੈਠਣ ਦਾ ਮੌਕਾ ਦਿੱਤਾ, ਬੱਚਿਆਂ ਦਾ ਹੱਕ ਵਾਸਤੇ। ਸਾਰਿਆਂ ਦਾ ਧੰਨਵਾਦ ਹੱਥ ਬੰਨ੍ਹ ਕੇ।
ਲਿਖਾ ਕੇ ਲਿਆ ਕੇ ਦਿਓ ਵੀ ਇਹਨਾਂ ਦਾ ਹੱਕ ਹੈਗਾ। ਸਾਰਾ ਪਿੰਡ ਇਹਨੂੰ ਬੇਨਤੀ ਕਰਦਾ ਵੀ ਤੁਸੀਂ ਕੋਰਟ ਤੋਂ ਲਿਖਾ ਕੇ ਲਿਆ ਕੇ ਦਿਓ ਵੀ ਇਹਨਾਂ ਦਾ ਹੱਕ ਹੈ ਨਹੀਂ, ਬਣਦਾ ਨਹੀਂ ਇਹਨਾਂ ਦਾ ਹੱਕ।
ਬਣਦਾ ਨਹੀਂ ਹੈ।
ਅਸੀਂ ਮੰਨ ਲਾਂਗੇ ਯਾਰ, ਮੈਨੂੰ ਲੱਗਦਾ ਮੰਨਣਾ ਹੀ ਚਾਹੀਦਾ ਬੰਦੇ ਨੂੰ। ਠੀਕ ਆ?
ਠੀਕ ਹੈ, ਠੀਕ ਹੈ ਜੀ, ਸਾਡੇ ਕੋਲ ਸਬੂਤ ਕਾਗਜ਼ ਸਾਰੇ ਨੇ। ਅਸੀਂ ਲਿਖਾ ਕੇ ਤੁਹਾਨੂੰ ਦੇ ਸਕਦੇ ਹਾਂ।
ਸਾਰੇ ਤਾਂ ਬੜੀਆ ਨਾ।
ਇਹ ਕੁੜੀ ਦਾ ਨਾਮ ਔਰ ਰੂਹ ਵਾਲੇ ਦਾ ਵੀ ਪੰਗਾ ਪਿਆ ਦਾ ਸੀ ਇਸ ਕੁੜੀ ਦਾ। ਧਿਆਨ ਕਰ ਸੁਣ ਮੜ ਜਾ।
ਇਹਨੂੰ ਕਿੱਥੇ ਪਤਾ ਯਾਰ, ਜਨਮ ਕਿੱਥੇ ਹੋ ਗਿਆ? ਇਹਨੂੰ ਕੁੜੀ ਨੂੰ ਕੀ ਪਤਾ ਵਿਚਾਰੀ ਨੂੰ।
ਕੀ ਨਾਮ ਹੈ ਬੁਗੇ?
ਅਮਨਦੀਪ ਸਿੰਘ।
ਅਮਨਦੀਪ ਸਿੰਘ, ਕਿਹੜੀ ਕਲਾਸ ਚ ਪੜ੍ਹਦਾ ਬੁਗੇ?
12ਵੀਂ 'ਚ।
12ਵੀਂ ਚ। ਜੋ ਹੁਣ ਅੱਗੇ ਪੜ੍ਹਾਈ ਚੱਲ ਰਹੀ ਹੈ, ਇਸ ਦੇ ਬਾਅਦ ਤੂੰ ਇੱਥੇ ਪੜ੍ਹੇਗਾ ਕਿ ਉੱਥੇ ਪੜ੍ਹਨਾ?
ਪੂਰੀ ਕਰਾਂਗੇ।
ਠੀਕ ਹੈ। ਪੰਚਾਇਤ ਵਾਲਿਆਂ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਪਿੰਡ ਨਿਵਾਸੀ ਨੂੰ?
ਸਾਰੇ ਪਿੰਡ ਦਾ ਹੀ ਧੰਨਵਾਦ ਕਰਦੇ ਹਾਂ ਜੀ। ਸਾਨੂੰ ਜੀ ਸਾਡੀ ਜ਼ਮੀਨ ਦਵਾਤੀ ਜੀ।
ਠੀਕ ਹੈ।
ਬਿਠਾ ਤੇ ਜੀ।
ਧੰਨਵਾਦ।
ਧੰਨਵਾਦ।
ਹਾਂ, ਕੀ ਨਾਮ ਹੈ ਬੁਗੇ?
ਤਰਸੇਮ ਸਿੰਘ ਜੀ।
ਜੋ ਅੱਜ ਇੱਥੇ ਤੁਹਾਨੂੰ ਬਿਠਾਇਆ ਗਿਆ, ਤੁਹਾਡੇ ਪਿਤਾ ਜੀ ਦਾ ਨਾਮ ਕੀ ਹੈ?
ਜੋਗਾ ਸਿੰਘ ਜੀ।
ਠੀਕ ਆ। ਇਸ ਦੇ ਲਈ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਪਿੰਡ ਨਿਵਾਸੀਆਂ ਨੂੰ?
ਧੰਨਵਾਦ ਜੀ।
ਹੋਰ?
ਹੋਰ ਵੀ ਉਹਨਾਂ ਨੇ ਬਹੁਤ ਸਾਥ ਦਿੱਤਾ ਸਾਡਾ, ਨਾਲ ਖੜੇ ਨੇ ਸਾਡੇ, ਸਾਰੇ ਪਿੰਡ ਨਾਲ ਸਾਡੇ ਨਾਲ ਸੀ, ਪੰਚਾਇਤ ਸਾਡੇ ਨਾਲ ਸੀ। ਬਸ ਉਹਨਾਂ ਦਾ ਧੰਨਵਾਦ।
ਕੀ ਕੰਮ ਕਾਰ ਕਰਦੇ ਹੋ ਬੁਗੇ?
ਹੈਂ? ਮੈਂ
ਪਲੱਸ 2 ਕਰੀ ਹੋਈ।
ਪਲੱਸ 2 ਕਰੀ ਹੋਈ ਜੀ, ਹੁਣ ਮੈਂ ਪਲੱਸ 2 ਕਰਕੇ ਘਰ ਦਾ ਕੰਮ ਕਰੂੰਗਾ ਜੀ।
ਜੋੜੀ ਜ਼ਮੀਨ ਹੈਗੀ।
ਠੀਕ ਹੈ।